ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚਾਂਡੇ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਪ੍ਰੀਸ਼ੀਸ਼ਨ ਇੰਸ਼ੋਰੈਂਸ ਇੰਡੀਆਨਾ ਵਾਲੇ। ਟਰੱਕਾਂ ਦੇ ਮੁਤਲਕ ਤੁਹਾਡਾ ਕੋਈ ਵੀ ਸਵਾਲ ਹੋਵੇ, ਤੁਸੀਂ ਸਸਤੀ ਇੰਸ਼ੋਰੈਂਸ ਕਰਵਾਉਣੀ ਹੈ, ਕੰਪਨੀ ਸੈਟਅਪ ਕਰਵਾਉਣਾ ਹੈ, ਤਾਂ ਸੰਪਰਕ ਕਰੋ ਜੀ ਚਾਰ ਛੇ ਤਿੰਨ, ਦੋ ਸੱਤ ਤਿੰਨ, ਇੱਕ ਛੇ ਅੱਠ ਸੱਤ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ, ਚਾਰ ਸੱਤ ਪੰਜ, ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਵੱਡੀ ਖਬਰ ਦੇ ਵੱਲ। ਅਮਰੀਕਾ ਦੇ ਵਿੱਚ ਟਰੱਕ ਹਾਦਸੇ ਵੱਡੀ ਪੱਧਰ ਤੇ ਵਾਪਰੇ ਹੈਗੇ ਨੇ। ਇੱਕ ਇੰਡੀਆਨਾ ਦੇ ਵਿੱਚ ਟਰੱਕ ਹਾਦਸਾ ਵਾਪਰਿਆ ਬੀਤੇ ਦਿਨੀ ਤੇ ਜਿਸ ਦੇ ਵਿੱਚ ਪੰਜਾਬੀ ਨੌਜਵਾਨ ਦਾ ਨਾਮ ਸਾਹਮਣੇ ਆਇਆ ਸੀਗਾ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਹੁਣ ਕੇਸ ਦੇ ਵਿੱਚ ਪਾਉਣ ਦੀ ਬਜਾਏ ਸਿੱਧਾ ਹੀ ਡਿਪੋਰਟ ਕੀਤਾ ਜਾਊਗਾ। ਕੀ ਕਾਰਨ ਬਣੇ ਨੇ ਕਿ ਸਿੱਧਾ ਡਿਪੋਰਟ ਕੀਤਾ ਜਾਊਗਾ? ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਹਾਂਜੀ ਚੰਦ ਸਾਹਿਬ ਜੀ, ਇਹ ਖਬਰ ਆ ਰਹੀ ਹੈਗੀ ਆ ਇੰਡੀਆਨਾ ਸੂਬੇ ਤੋਂ, ਜਿੱਥੇ ਇੱਕ ਆਪਣੇ ਪੰਜਾਬੀ ਬੰਦੇ ਨੇ, ਟਰੱਕ ਡਰਾਈਵਰ ਜਿਹੜਾ ਸੀਗਾ, ਉਸਨੇ ਕਾਫੀ ਗੱਡੀਆਂ ਨੂੰ ਆਪਣੇ ਟਰੱਕ ਥੱਲੇ ਦਰੜ ਦਿੱਤਾ ਤੇ ਉਸ ਨੂੰ ਜਦੋਂ ਅਰੈਸਟ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨੂੰ ਇਮੀਗ੍ਰੇਸ਼ਨ ਦੇ ਹਵਾਲੇ ਕਰ ਦਿੱਤਾ ਗਿਆ। ਖਬਰ ਇਹ ਹੈਗੀ ਆ ਕਿ ਅਮਰੀਕਾ ਵਿੱਚ ਇਮੀਗ੍ਰੇਸ਼ਨ ਵਾਲਿਆਂ ਦੇ ਅੜਿੱਕੇ ਚੜ੍ਹ ਰਹੇ ਪੰਜਾਬੀ ਟਰੱਕ ਡਰਾਈਵਰਾਂ ਦੀ ਲਿਸਟ ਜਿਹੜੀ ਹੈ, ਉਹਦੇ ਵਿੱਚ ਹੁਣ ਸੁਖਦੀਪ ਸਿੰਘ ਦਾ ਨਾਮ ਵੀ ਜਿਹੜਾ ਉਹ ਜੁੜ ਗਿਆ, ਜਿਸ ਨੂੰ ਇੰਡੀਆਨਾ ਸੂਬੇ ਵਿੱਚ ਵਾਪਰੇ ਜਾਨਲੇਵਾ ਹਾਦਸੇ ਮਗਰੋਂ ਗ੍ਰਿਫਤਾਰ ਕਰ ਲਿਆ ਗਿਆ। ਬਗੈਰ ਕਿਸੇ ਮੁਕੱਦਮੇ ਤੋਂ ਉਸ ਨੂੰ ਸਿੱਧਾ ਹੁਣ ਡਿਪੋਰਟ ਕੀਤਾ ਜਾ ਰਿਹਾ। ਸੁਖਦੀਪ ਸਿੰਘ ਨੂੰ ਮਈ ਦੋ ਹਜ਼ਾਰ ਪੱਚੀ ਵਿੱਚ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਹਾਸਲ ਹੋਇਆ ਸੀ, ਕੋਈ ਜ਼ਿਆਦਾ ਪੁਰਾਣਾ ਲਾਇਸੈਂਸ ਨਹੀਂ ਹੈਗਾ। ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਹੀ ਇਹ ਵੱਡਾ ਹਾਦਸਾ ਜਿਹੜਾ ਵਾਪਰ ਜਾਂਦਾ ਹੈ। ਹੈਂਡਰਿਕਸ ਕਾਉਂਟੀ ਦੇ ਸ਼ੈਰਿਫ ਦਫ਼ਤਰ ਨੇ ਦੱਸਿਆ ਕਿ ਸੁਖਦੀਪ ਸਿੰਘ ਨੂੰ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਯਾਨੀ ਕਿ ਆਈਸ ਵਾਲਿਆਂ ਦੇ ਸਪੁਰਦ ਕੀਤਾ ਜਾ ਰਿਹਾ। ਸੁਖਦੀਪ ਸਿੰਘ ਦੋ ਹਜ਼ਾਰ ਅਠਾਰਾਂ ਵਿੱਚ ਡੋਨਲਡ ਟਰੰਪ ਦੇ ਪਹਿਲੇ ਕਾਰਜਕਾਲ ਦੌਰਾਨ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ, ਪਰੋਲ ਤੇ ਰਿਹਾ ਕਰ ਦਿੱਤਾ ਗਿਆ। ਉਸ ਵੇਲੇ ਸੁਖਦੀਪ ਸਿੰਘ ਦੀ ਉਮਰ ਜਿਹੜੀ ਅਠਾਰਾਂ ਸਾਲ ਤੋਂ ਘੱਟ ਸੀਗੀ, ਜਿਸ ਦੇ ਮੱਦੇਨਜ਼ਰ ਇਮੀਗ੍ਰੇਸ਼ਨ ਅਦਾਲਤ ਨੇ ਨਰਮੀ ਵਰਤੀ। ਡਰਾਈਵਿੰਗ ਲਾਇਸੈਂਸ ਵਿੱਚ ਸੁਖਦੀਪ ਸਿੰਘ ਦੀ ਜਿਹੜੀ ਡੇਟ ਆਫ ਬਰਥ ਹੈ ਸੋਲਾਂ ਨਵੰਬਰ ਦੋ ਹਜ਼ਾਰ ਇੱਕ ਲਿਖੀ ਹੋਈ ਹੈ। ਇਸ ਹਿਸਾਬ ਨਾਲ ਉਸ ਦੀ ਉਮਰ ਹੁਣ ਪੱਚੀ ਸਾਲ ਵੀ ਨਹੀਂ ਬਣਦੀ ਹਜੇ। ਤੇ ਗੱਲ ਕਰੀਏ ਕਿ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਸੁਖਦੀਪ ਸਿੰਘ ਦੀ ਗ੍ਰਿਫਤਾਰੀ ਬਾਰੇ ਟਿੱਪਣੀ ਕਰਦਿਆਂ ਕਿਹਾ ਕਿ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ ਦੀ ਸੜਕਾਂ ਤੇ ਖਤਰਨਾਕ ਹਾਲਾਤ ਜਿਹੜੇ ਉਹ ਪੈਦਾ ਕਰ ਰਹੇ।
ਹੂੰ
ਭਾਵੇਂ ਕਿ ਗੱਲਾਂ ਜ਼ਿਆਦਾ ਸੱਚ ਨਹੀਂ ਹੈਗੀਆਂ, ਉਹਦੇ ਉਲਟ ਜਿਹੜੇ ਅਮਰੀਕਨ ਬੋਰਨ ਜਾਂ ਅਮਰੀਕਾ ਦੇ ਬਾਸ਼ਿੰਦੇ ਜਿਹੜੇ ਆ ਡਰਾਈਵ ਕਰਦੇ, ਉਹ ਵੀ ਕਾਫੀ ਵੱਡੇ ਐਕਸੀਡੈਂਟ।
ਟਰੱਕ ਹਾਦਸਾ ਤਾਂ ਕਿਸੇ ਕੋਲ ਵੀ, ਚੁਗਾਵਾਂ ਸਾਹਿਬ, ਹਾਦਸਾ ਤਾਂ ਕਿਸੇ ਕੋਲ ਵੀ ਵਾਪਰ ਸਕਦਾ ਹੈਗਾ।
ਟਰੱਕ
ਇਹਦੇ ਵਿੱਚ ਆਪਾਂ ਇਹ ਨਹੀਂ ਕਹਿੰਦੇ ਕਿ ਇਕੱਲੇ ਪੰਜਾਬੀ ਨੇ, ਭਾਰਤੀ ਨੇ, ਉਹ ਤਾਂ ਸੜਕ ਤੇ ਜਾਂਦਿਆਂ ਪਤਾ ਨਹੀਂ ਲੱਗਦਾ ਕਿ ਕਿਹੜੇ ਵੇਲੇ ਹਾਦਸਾ ਵਾਪਰ ਜਾਣਾ ਹੈਗਾ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਨਾ ਕੋਈ ਤਕਰਾਰ, ਨਾ ਕੋਈ ਤਰੀਕ, ਸਿੱਧਾ ਫਰਮਾਨ ਹੀ ਜਾਰੀ ਕਰ ਦੇਣਾ। ਮਤਲਬ ਪਹਿਲਾਂ ਕੇਸ ਚੱਲਦਾ, ਕੋਈ ਪਤਾ ਤਾਂ ਲੱਗਦਾ ਕਿ ਗਲਤੀ ਕਿਹਦੀ ਇਸ ਐਕਸੀਡੈਂਟ ਦੇ ਵਿੱਚ, ਤਾਂ ਫੇਰ ਤਾਂ ਚਲੋ ਬਣਦਾ ਸੀਗਾ ਬੰਦਾ ਸਿੱਧਾ ਗੁਨਾਹਗਾਰ ਸਾਬਤ ਕਰਕੇ ਤੁਸੀਂ ਜਿਹੜਾ ਡਿਪੋਰਟ ਕਰਨ ਜਾ ਰਹੇ ਹੋ, ਇਹ ਸਵਾਲ ਤਾਂ ਹੈਗਾ ਹੀ ਹੈ ਨਾ।
ਬਿਲਕੁਲ ਚੰਨ ਸਾਹਿਬ, ਪਰ ਅਗਲੇ ਦਾ ਸੱਤੀ ਵੀ ਸੌ, ਉਹ ਕਿਹਦੀ ਗੱਲ ਸੁਣਦੇ ਆ? ਕੌਣ ਕਵੇ ਕਿ ਤੁਸੀਂ ਐਦਾਂ ਨਹੀਂ ਤੇ ਐਦਾਂ ਕਰੋ। ਇਹ ਦੇਖੋ, ਗੱਲ ਇਹ ਹੈ ਕਿ ਉਹ ਤਾਂ ਪਹਿਲੇ ਲੱਭਦੇ ਫਿਰਦੇ ਆ ਬੰਦੇ ਜਿਹੜੇ ਆ, ਚੱਕ ਚੱਕ ਕੇ ਤੇ ਲੈ ਜਾਂਦੇ ਆ। ਪਹਿਲਾਂ ਚੁੱਕ ਤਾਂ ਸਿਟੀਜ਼ਨਾਂ ਨੂੰ ਚੁੱਕ ਕੇ ਲੈ ਜਾਂਦੇ ਆ ਆਈਸ ਵਾਲੇ, ਜਿੱਦਾਂ ਆਪਾਂ ਪਹਿਲੇ ਹੀ ਖਬਰ ਸਾਂਝੀ ਕੀਤੀ ਹੈ।
ਜੀ।
ਤੇ ਇਹ ਤਾਂ ਉਹਨਾਂ ਦੇ ਡਿੱਕੇ ਚੜ ਗਿਆ ਤੇ ਹੁਣ ਕਹਿੰਦੇ ਵੀ ਜੇ ਅਸੀਂ ਕੇਸ ਹੀ ਲੜਦੇ ਰਹੇ ਤੇ ਕੇਸ ਹੀ ਸਾਲ ਤੇ ਚੱਲ ਗਿਆ। ਜਿਹੜੇ ਪਹਿਲਾਂ ਬੰਦੇ ਫੜੇ ਸੀਗੇ ਇਹਨਾਂ ਨੇ, ਐਕਸੀਡੈਂਟ ਜਿਹੜੇ ਹੋਏ ਸੀਗੇ, ਉਹਨਾਂ ਨੂੰ ਇਹਨਾਂ ਨੇ ਰਿਮੂਵਲ ਵਿੱਚ ਨਹੀਂ ਪਾਇਆ ਸੀਗਾ, ਪਰ ਉਹ ਕੇਸ ਅਦਾਲਤ ਵਿੱਚ ਚਲੇ ਗਏ ਤੇ ਉੱਥੇ ਜਾ ਕੇ ਤੁਹਾਨੂੰ ਪਤਾ ਫਿਰ ਕੇਸ ਪੂਰਾ ਲੜਨਾ ਪੈਂਦਾ। ਤੁਸੀਂ ਅੱਧ ਵਿਚਾਲੇ ਕੇਸ ਨੂੰ ਛੱਡ ਕੇ ਤਾਂ ਭੇਜ ਨਹੀਂ ਸਕਦੇ, ਨਾ ਹੀ ਜੱਜ ਇਦਾਂ ਕਰਨ ਦਿੰਦੇ ਆ। ਸੋ ਇਹ ਚਾਹੁੰਦੇ ਨਹੀਂ ਕਿ ਕੇਸ ਅੱਗੇ ਲੱਗੇ ਤੇ ਇਦਾਂ ਹੀ ਸਿੱਧਾ ਹੀ ਡਿਪੋਰਟ ਕਰਤਾ ਜਾਵੇ। ਜਿਹੜੀ ਜਾਣਕਾਰੀ ਜਿਹੜੀ ਹੈਗੀ ਆ ਉਹ ਇਦਾਂ ਆ ਕਿ ਇਮੀਗ੍ਰੇਸ਼ਨ ਵਾਲੇ ਜਿਹੜੇ ਆ ਤੇ ਬਹੁਤ ਸਖਤੀ ਕਰ ਰਹੇ ਹੈਗੇ ਆ, ਇੱਥੋਂ ਤੱਕ ਕਿ ਹੁਣ ਉਹ ਅੰਗਰੇਜ਼ੀ ਵੀ ਬਿਲਕੁਲ ਉਹਨੂੰ ਨਹੀਂ ਆਉਂਦੀ ਹੈਗੀ। ਆਹ ਜਿਹੜੀ ਗੱਲ ਹੈ ਨਾ, ਇਹ ਬਹੁਤ ਜ਼ਿਆਦਾ ਜਿਹੜੀ ਉਹ ਚੱਕ ਰਹੇ ਹੈਗੇ ਆ।
ਹੂੰ
ਉਧਰ ਜਿਹੜੇ ਹੈਂਡਰਿਕਸ ਕਾਉਂਟੀ ਦੇ ਸ਼ਹਿਰ ਦਫ਼ਤਰ ਨੇ ਦੱਸਿਆ ਕਿ ਹਾਦਸਾ ਇੰਡੀਅਨਐਪੋਲਿਸ ਦੇ ਪੱਛਮ ਵੱਲ ਯੂ ਐਸ ਏ ਛੱਤੀ ਹਾਈਵੇ ਅਤੇ ਕਾਉਂਟੀ ਰੋਡ ਪੰਜ ਸੌ ਪੱਚੀ ਈਸਟ ਤੇ ਵਾਪਰਿਆ। ਪੁਲਿਸ ਮੁਤਾਬਕ ਸੁਖਦੀਪ ਸਿੰਘ ਦਾ ਟਰੱਕ ਜਿਹੜਾ ਸੀ ਏਵੋਨ ਅਤੇ ਡੈਨਵਿਲ ਦੇ ਵਿਚਕਾਰ ਪੈਂਦੇ ਇਲਾਕੇ ਪੂਰਬ ਵੱਲ ਜਾ ਰਿਹਾ ਸੀ, ਪਰ ਲਾਲ ਬੱਤੀ ਤੇ ਰੁਕਣ ਵਿੱਚ ਅਸਫਲ ਰਿਹਾ। ਸੋ ਰੈੱਡ ਲਾਈਟ ਸੀਗੀ, ਇਹਦੇ ਕੋਲ ਰੋਕਿਆ ਨਹੀਂ ਗਿਆ।
ਜੀ।
ਸਾਹਮਣੇ ਤੋਂ ਆ ਰਹੇ ਸ਼ੈਵਰਲੇ ਪਿਕਅਪ ਜਿਹੜਾ ਟਰੱਕ ਸੀਗਾ, ਉਹਨੂੰ ਜਾ ਕੇ ਸਿੱਧੀ ਟੱਕਰ ਮਾਰੀ ਹੈ। ਜਿਹੜੀ ਸੀਸੀਟੀਵੀ ਜਿਹੜੀ ਫੁਟੇਜ ਆਈ ਹੈ, ਪੁਲਿਸ ਅਫਸਰਾਂ ਵੱਲੋਂ ਸੁਖਦੀਪ ਸਿੰਘ ਨੂੰ ਹੱਥਕੜੀਆਂ ਲਾ ਕੇ ਲਿਜਾਂਦੇ ਦੇਖਿਆ ਜਾ ਰਿਹਾ ਤੇ ਸੁਖਦੀਪ ਸਿੰਘ ਵੱਲੋਂ ਹਾਦਸੇ ਦੌਰਾਨ ਸ਼ਰਾਬ ਜਾਂ ਹੋਰ ਕਿਸੇ ਨਸ਼ੇ ਦੀ ਵਰਤੋਂ ਹੋਣ ਬਾਰੇ ਫਿਲਹਾਲ ਕੋਈ ਜ਼ਿਕਰ ਨਹੀਂ ਕੀਤਾ ਗਿਆ, ਨਸ਼ਾ ਕੋਈ ਨਹੀਂ ਸੀਗਾ। ਇੱਥੇ ਦੱਸਣਾ ਬਣਦਾ ਕਿ ਕੁਝ ਦਿਨ ਪਹਿਲਾਂ ਇੰਡੀਆਨਾ ਸੂਬੇ ਵਿੱਚ ਇੱਕ ਪ੍ਰਵਾਸੀ ਟਰੱਕ ਡਰਾਈਵਰ ਨੇ ਅੰਨ੍ਹੇਵਾਹ ਡਰਾਈਵਿੰਗ ਕਰਦੇ ਇੱਕ ਵੈਨ ਨੂੰ ਦੜ ਦਿੱਤਾ ਸੀਗਾ ਤੇ ਉਹ ਕਿਸੇ ਹੋਰ ਕੰਟਰੀ ਦਾ ਸੀਗਾ। ਆਪਾਂ ਇਹ ਖਬਰ ਵੀ ਕੀਤੀ ਸੀਗੀ ਤੇ ਉਹ ਖਬਰ ਇੰਨੀ ਨਹੀਂ ਉਛਾਲੀ ਗਈ ਸੀ, ਜਦੋਂ ਕਿ ਹੁਣ ਕਿਸੇ ਪੰਜਾਬੀ ਦਾ ਇਦਾਂ ਹੋਇਆ ਤੇ ਜਿਹੜੇ ਆਈਸ ਵਿਭਾਗ ਹੈ ਜਾਂ ਉੱਥੇ ਦੀ ਜਿਹੜੀ ਲੋਕਲ ਮੀਡੀਆ ਹੈਗਾ, ਉਹ ਬਹੁਤ ਇਸ ਚੀਜ਼ ਨੂੰ ਉਛਾਲਦਾ ਹੈਗਾ। Immigration and ਕਸਟਮ ਇਨਫੋਰਸ ਵਾਲੇ ਵੱਲੋਂ ਉਹ ਜਿਹੜਾ ਕਿਰਗਿਸਤਾਨ ਦਾ ਨਾਗਰਿਕ ਸੀਗਾ ਬੇਸ਼ਕੇਵ, ਉਹਦੇ ਚਾਰ ਉਹਨੇ ਜਿਹੜੇ ਚਾਰ ਮਾਸੂਮ ਅਮਰੀਕਨਸ ਦਾ ਕਤਲ ਕਰ ਦਿੱਤਾ ਸੀਗਾ। ਤੇ ਬੇਸ਼ਕੇਵ ਜੋ ਬਾਈਡਨ ਸਰਕਾਰ ਵੇਲੇ ਸੀਬੀਪੀ ਵਨ ਐਪ ਦੀ ਵਰਤੋਂ ਕਰਦਿਆਂ ਉਹ ਐਜ ਏ ਰਿਫਿਊਜੀ ਇੱਥੇ ਆਇਆ ਸੀਗਾ।
ਉਹ ਇੱਕ ਵੱਖਰਾ ਕੇਸ ਹੈ ਚੁਗਾਵਾਂ ਸਾਹਿਬ, ਉਹ ਇੱਕ ਵੱਖਰਾ ਕੇਸ ਹੈ ਹਨਾ।
ਤੇ ਪੈਂਸਿਲਵੇਨੀਆ, ਹਾਂਜੀ, ਵੱਖਰਾ ਕੇਸ ਹੈ ਉਹ, ਮਤਲਬ ਜੋੜਿਆ ਜਾ ਰਿਹਾ ਵੀ ਉਹ ਵੀ ਉੱਥੇ ਹੀ ਇਹ ਕੇਸ ਹੋਇਆ ਸੀਗਾ।
ਹੂੰ
ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਹਰਜਿੰਦਰ ਸਿੰਘ ਦਾ ਕੇਸ, ਜਸ਼ਨਪ੍ਰੀਤ ਨਾਲ ਸੰਬੰਧਿਤ ਹਾਦਸਿਆਂ ਤੋਂ ਬਾਅਦ ਕਿਸੇ ਨਾਨ ਡੋਮਿਸਾਈਲ ਡਰਾਈਵਰ ਨਾਲ ਸੰਬੰਧਿਤ ਇਹ ਉਸ ਤੋਂ ਬਾਅਦ ਵੱਡਾ ਹਾਦਸਾ ਜਿਹੜਾ ਇਹ ਹੋਇਆ। ਸਿਰਫ ਦਸ ਮਹੀਨੇ ਪਹਿਲਾਂ ਹੀ ਅਜੇ ਇਹਨੂੰ ਹੁਣ ਲਾਇਸੈਂਸ ਮਿਲਿਆ ਸੀਗਾ, ਇੱਕ ਸਾਲ ਵੀ ਪੂਰਾ ਨਹੀਂ ਹੋਇਆ।
ਹੂੰ
ਅਮਰੀਕਾ ਦੀ ਸੜਕਾਂ ਤੇ ਹਾਦਸੇ ਸਿਰਫ ਇਮੀਗ੍ਰੇਸ਼ਨ ਪੱਖੋਂ ਕੱਚੇ ਡਰਾਈਵਰਾਂ ਨਾਲ ਨਹੀਂ ਵਾਪਰ ਰਹੇ। ਬੀਤੇ ਦਿਨੀ ਕੈਂਟਕੀ ਸੂਬੇ ਵਿੱਚ ਇੱਕ ਹੋਰ ਯੂ ਟਰਨ ਸਾਹਮਣੇ ਆਇਆ ਸੀ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਕਾਫੀ ਇਹ ਵਾਇਰਲ ਹੋਇਆ ਸੀਗਾ, ਜਿੱਥੇ ਦੋ ਟਰੱਕ ਆਪਸ ਵਿੱਚ ਭਿੜ ਗਏ ਸੀਗੇ ਤੇ ਅੱਗੇ ਅੱਗ ਦੇ ਭਾਂਬੜ ਪਲ ਉੱਠੇ ਸੀਗੇ। ਖੁਸ਼ਕਿਸਮਤੀ ਨਾਲ ਇਹ ਸੀਗਾ, ਖੁਸ਼ਕਿਸਮਤੀ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿ ਉਹ ਦੋਨੋਂ ਡਰਾਈਵਰ ਜਿਹੜੇ ਸੀਗੇ ਬਚ ਗਏ, ਪਰ ਇੰਨਾ ਵੱਡਾ ਹਾਦਸਾ ਹੋਣ ਤੋਂ ਬਾਅਦ ਵੀ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਨਹੀਂ ਹੋਈ ਜਿਸ ਤਰ੍ਹਾਂ ਇਹ ਹੁੰਦੀਆਂ ਵਾਇਰਲ, ਜਿਸ ਵਿੱਚ ਸਿਰਫ ਇੱਕੋ ਕਾਰਨ ਉੱਭਰ ਕੇ ਸਾਹਮਣੇ ਆਇਆ ਕਿ ਦੋਵੇਂ ਟਰੱਕ ਡਰਾਈਵਰ ਜਿਹੜੇ ਸੀਗੇ ਇਮੀਗ੍ਰੇਸ਼ਨ ਸਟੇਟਸ ਪੱਖੋਂ ਅਮਰੀਕਾ ਵਿੱਚ ਪੱਕੇ ਸੀਗੇ, ਯਾਨੀ ਕਿ ਇੱਥੋਂ ਦੇ ਬਾਸ਼ਿੰਦੇ ਸੀਗੇ। ਦੂਜੇ ਪਾਸੇ ਇੱਕ ਹੋਰ ਵੱਡੇ ਸੜਕ ਹਾਦਸੇ ਦੌਰਾਨ ਚਾਰ ਜਣੇ ਦੀ ਮੌਤ ਹੋ ਗਈ ਸੀ। ਟਰੱਕ ਵਿੱਚ ਧਮਾਕੇ ਮਗਰੋਂ ਪੰਜਾਹ ਕਾਰਾਂ ਵੀ ਨੁਕਸਾਨੀਆਂ ਗਈਆਂ। ਹਾਦਸਾ ਚਿਲੀ ਦੀ ਸੈਂਟੀਆਗੋ ਵਿਖੇ ਸੈਂਡੀਆਗੋ ਵਿਖੇ ਵਾਪਰਿਆ ਸੀਗਾ। ਗੈਸਕੋ ਕੰਪਨੀ ਦਾ ਟਰੱਕ ਸੀਗਾ ਤੇ ਬੇਕਾਬੂ ਹੋ ਕੇ ਪਲਟ ਗਿਆ ਸੀਗਾ। ਅਚਨਚੇਤ ਹੋਏ ਧਮਾਕੇ ਤੋਂ ਗੱਡੀਆਂ ਵੀ ਬਚ ਨਹੀਂ ਸਕੀਆਂ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓ ਵਿੱਚ ਦੇਖਿਆ ਜਾ ਸਕਦਾ ਕਿ ਫਲਾਈਓਵਰ ਤੋਂ ਅੱਗ ਦੀਆਂ ਕਿੱਦਾਂ ਲਾਈਟਾਂ ਉੱਠਦੀਆਂ ਸੀਗੀਆਂ।
ਜੀ ਜੀ
ਪਰ ਉਸ ਇਹ ਤਾਂ ਜਿਹੜੇ ਇਹ ਸਾਰੇ ਇਹ ਗੱਲਾਂ ਵਿੱਚ ਐਡ ਕੀਤੀਆਂ ਗਈਆਂ।
ਇਹ ਇੰਟਰਲਿੰਕ ਕੀਤੀਆਂ ਗਈਆਂ ਚੀਜ਼ਾਂ ਕਿ ਦੇਖੋ ਇਹਦੇ ਵਿੱਚ ਸਿੱਧਾ ਸਿੱਧਾ ਜਿਹੜੀ ਖਬਰ ਹੈ ਨਾ, ਸਿੱਧਾ ਸਿੱਧਾ ਇਹਦੇ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਾਈ ਜੀ ਜਿਹੜੇ ਇਮੀਗ੍ਰੈਂਟ ਇੱਥੇ ਆਏ ਨੇ, ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈ, ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਹਾਂਜੀ ਹਾਂਜੀ, ਉਹਨਾਂ ਨੂੰ ਆੜੇ ਹੱਥੀਂ ਲੈ ਰਿਹਾ ਜੀ, ਉਹਨਾਂ ਨੂੰ ਆੜੇ ਹੱਥੀਂ ਲੈ ਰਿਹਾ।
ਜੇਕਰ ਕੋਈ ਵੀ ਗਲਤੀ ਕੀਤੀ, ਕੋਈ ਵੀ ਗਲਤੀ ਕੀਤੀ ਤਾਂ ਸਮਝੋ ਕਿ ਤੁਸੀਂ ਆਈਸ ਨੇ ਤੁਹਾਨੂੰ ਹੜੱਪ ਲੈਣਾ ਹੈ, ਉਸ ਤੋਂ ਬਾਅਦ ਤੁਹਾਡੇ ਤੇ ਕਾਰਵਾਈ ਹੋ ਜਾਣੀ ਹੈ। ਇਸ ਕਰਕੇ ਅਸੀਂ ਤੁਹਾਨੂੰ ਅਪੀਲ ਵੀ ਕਰਦੇ ਹੁੰਦੇ ਹਾਂ, ਜਿੱਦਾਂ ਚੁਗਾਵਾਂ ਸਾਹਿਬ ਨੇ ਜ਼ਿਕਰ ਕੀਤਾ ਨਾ ਕਿ ਇਸ ਮੁੰਡੇ ਨੂੰ ਇੰਗਲਿਸ਼ ਵੀ ਨਹੀਂ ਆਉਂਦੀ ਸੀਗੀ। ਬਾਈ ਜੀ ਇੰਗਲਿਸ਼ ਮੈਂਡੇਟਰੀ ਹੈਗੀ ਹੈ ਜੇਕਰ ਤੁਸੀਂ ਟਰੱਕ ਚਲਾ ਰਹੇ ਹੋ ਇੰਗਲਿਸ਼।
ਚੰਦ ਸਾਹਿਬ ਦੇਖੋ, ਇਹ ਜਿਹੜੇ ਇਮੀਗ੍ਰੇਸ਼ਨ ਵਾਲੇ ਆ ਨਾ, ਇਹ ਕਹਿ ਦਿੰਦੇ ਆ ਕਿ ਇੰਗਲਿਸ਼ ਨਹੀਂ ਆਉਂਦੀ ਸੀ, ਪਰ ਮੈਨੂੰ ਜਿੱਥੇ ਤੱਕ ਲੱਗਦਾ ਕਿ ਆਪਣੇ ਜਿੰਨੇ ਵੀ ਪੰਜਾਬੀ ਆ ਜਿਹੜੇ ਘੱਟੋ ਘੱਟ ਬਾਰਾਂ ਪੜ੍ਹ ਕੇ ਇੰਡੀਆ ਤੋਂ ਆਏ ਆ, ਉਹਨਾਂ ਨੂੰ ਇੰਗਲਿਸ਼ ਮਾੜੀ ਮੋਟੀ ਤਾਂ ਆਉਂਦੀ ਹੁੰਦੀ ਆ, ਪਰ ਇਹ ਬਹਾਨਾ ਪਾ ਲੈਂਦੇ ਆ। ਵੈਸੇ ਵੀ ਜਦੋਂ ਬੰਦਾ ਘਬਰਾਇਆ ਹੁੰਦਾ ਆ, ਉਹ ਤਾਂ ਉਹਦੀ ਇੰਗਲਿਸ਼ ਕੀ, ਉਹਦੀ ਪੰਜਾਬੀ ਵੀ ਭੁੱਲੀ ਹੁੰਦੀ ਆ ਵੀ ਮੈਂ ਕੀ ਕਹਿਣਾ ਆ। ਸੋ ਇਹ ਗੱਲਾਂ ਜਿਹੜੀਆਂ ਵਿੱਚ ਐਡ ਕਰ ਦਿੰਦੇ ਆ। ਪਰ ਜਿੱਥੇ ਹਾਂ ਇਹ ਗੱਲ ਜ਼ਰੂਰ ਹੈ ਵੀ ਪ੍ਰੋਫੈਸ਼ਨਲ ਇੰਗਲਿਸ਼ ਨਹੀਂ ਆਉਂਦੀ ਹੁੰਦੀ ਤੇ ਪਰ ਮਾੜੀ ਮੋਟੀ ਤਾਂ ਗੱਲਬਾਤ ਬੰਦਾ ਸਮਝਦਾ ਆ, ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ। ਪਰ ਹਾਂ, ਇਹ ਚੀਜ਼ਾਂ ਜੋੜ ਕੇ ਨਾ ਇਹ ਇਹ ਚੀਜ਼ਾਂ ਬਣਾਈਆਂ ਜਾ ਰਹੀਆਂ ਤਾਂ ਕਿ ਜਿਹੜੇ ਜੱਜ ਹੈਗੇ ਆ, ਫੈਡਰਲ ਜੱਜ ਹੈ, ਕੋਰਟਾਂ ਦੇ ਵਿੱਚ ਜਾਣ ਬੁੱਝ ਕੇ ਇਹ ਚੀਜ਼ਾਂ ਬਣਾਈਆਂ ਜਾਣ ਵੀ ਵੇਖੋ ਜੀ, ਨਾਨ ਡੋਮੋਸਾਈਲ ਲੋਕ ਜਿਹੜੇ ਹੈਗੇ ਆ, ਇਮੀਗ੍ਰੈਂਟ ਲੋਕ ਹੈ, ਇਹ ਜ਼ਿਆਦਾ ਹਾਦਸੇ ਕਰਦੇ ਆ, ਇਸ ਕਰਕੇ ਇਹਨਾਂ ਨੂੰ ਲਾਇਸੈਂਸ ਨਾ ਦਿੱਤੇ ਜਾਣ।